ਇਸ ਵਕਤ ਮੈਂ ਜਲੰਧਰ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਮੌਜੂਦ ਹਾਂ। ਇਸ ਥਾਂ ਦੇ ਉੱਤੇ ਐਸਐਸਪੀ ਸਾਹਿਬ ਜਲੰਧਰ ਦੇ ਜਿਹੜੇ ਕਿ ਉਹ ਵਿਰਕ ਸਾਹਿਬ ਇਸ ਵਕਤ ਇੱਥੇ ਮੌਕੇ ਤੇ ਮੌਜੂਦ ਨੇ, ਜੋ ਇਸ ਵਕਤ ਪੂਰਾ ਮੁਆਇਨਾ ਵੀ ਕਰਦੇ ਪਏ ਨੇ ਕਿ ਕੱਲ ਇਸੇ ਥਾਂ ਦੇ ਉੱਤੇ ਜਿਹੜਾ ਹੈ ਕਿ ਫੌਜਾ ਸਿੰਘ ਹੋਰਾਂ ਦੇ ਨਾਲ ਜਿਹੜਾ ਕਿ ਹਾਦਸਾ ਵਾਪਰਦਾ ਵਾ। ਇਸੇ ਸੜਕ ਦੇ ਉੱਤੇ ਹੀ ਜਿਹੜਾ ਕਿ ਉਹ ਹਮੇਸ਼ਾ ਦੀ ਤਰ੍ਹਾਂ ਜਿਹੜਾ ਕਿ ਉਹ ਸੈਰ ਕਰਦੇ ਸਨ ਤੇ ਇੱਥੋਂ ਹੀ ਜਿਹੜਾ ਕਿ ਸੜਕ ਕ੍ਰਾਸ ਕਰਕੇ ਅੱਗੇ ਉਹ ਆਪਣੇ ਮੁੰਡੇ ਦੇ ਢਾਬੇ ਤੇ ਜਿਹੜਾ ਕਿ ਦੱਸਿਆ ਜਾਂਦਾ ਹੈ ਕਿ ਚੱਲੇ ਸੀ, ਕਿਉਂਕਿ ਢਾਬੇ ਤੇ ਜਦੋਂ ਗੱਲ ਕੀਤੀ ਹੈ ਤੇ ਉਹ ਗੱਲ ਆਖਦੇ ਨੇ ਕਿ ਅਕਸਰ 3-4 ਦਿਨਾਂ ਦੇ ਬਾਅਦ ਜਿਹੜਾ ਹੈ ਕਿ ਫੌਜਾ ਸਿੰਘ ਹਰੀ ਇੱਥੇ ਆਉਂਦੇ ਸੀਗੇ ਤੇ ਇਸੇ ਥਾਂ ਦੇ ਉੱਤੇ ਜਿਹੜਾ ਤੁਸੀਂ ਨਿਸ਼ਾਨ ਵੇਖ ਪਾਓਗੇ ਕਿ ਤਸਵੀਰ ਦੇ ਜ਼ਰੀਏ ਕਿ ਜ਼ਮੀਨ ਦੇ ਉੱਤੇ ਕਿ ਜਿਹੜਾ ਨਿਸ਼ਾਨ ਹੈ ਖੂਨ ਦਾ, ਇਹ ਫੌਜਾ ਸਿੰਘ ਦੇ ਹੀ ਖੂਨ ਦੇ ਨਾਲ ਜਿਹੜਾ ਨਿਸ਼ਾਨ ਨੇ। ਵਾਹਨ ਜਿਹੜਾ ਵੈ ਭੋਗਪੁਰ ਦੀ ਸਾਈਡ ਵੱਲੋਂ ਜਿਹੜਾ ਹੈ ਕਿ ਮਗਰਲੇ ਪਾਸਿਓਂ ਤੋਂ ਤੇਜ਼ ਰਫ਼ਤਾਰ ਦੇ ਨਾਲ ਆਂਦਾ ਵੈ ਤੇ ਇਸੇ ਤਰੀਕੇ ਦੇ ਨਾਲ ਜਦੋਂ ਇੱਥੋਂ ਉਹ ਫੌਜਾ ਸਿੰਘ ਹੋਰੀ ਸੜਕ ਪਾਰ ਕਰਦੇ ਨੇ ਤੇ ਉਹਨਾਂ ਨੂੰ ਜਿਹੜਾ ਕਿ ਉਹ ਆਪਣੀ ਚਪੇਟ 'ਚ ਲੈਂਦਾ। ਹਾਲਾਂਕਿ ਮੌਕੇ ਤੇ ਉਹਨਾਂ ਦੀ ਜਿਹੜੀ ਹੈ ਕਿ ਉਹ ਪ੍ਰਾਣ ਨਹੀਂ ਨਿਕਲੇ ਸਨ, ਪਰ ਪੁਲਿਸ ਜਿਹੜੀ ਹੈ ਕਿ ਉਹ ਹਰੇਕ ਐਂਗਲ ਤੋਂ ਜਿਹੜੀ ਇਨਵੈਸਟੀਗੇਸ਼ਨ ਇਸ ਵੇਲੇ ਕਰਦੇ ਪਈ ਹੈ। ਹਰਵਿੰਦਰ ਵਿਰਕ ਮੌਜੂਦ ਨੇ। ਵਿਰਕ ਸਾਹਿਬ, ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੁਣ ਤੱਕ?
ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ ਡਿਸਪੈਚ ਕੀਤੀਆਂ ਹੋਈਆਂ ਨੇ ਐਂਡ CCTV ਜਿਹੜੀ ਇਸ ਰੂਟ ਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪਠਾਨਕੋਟ ਤੋਂ ਜਲੰਧਰ ਰੂਟ ਆ, ਇਹਦੇ ਜਿੰਨੇ ਵੀ CCTV cameras ਹੈਗੇ ਨੇ, ਉਹਨਾਂ ਦਾ ਟਾਈਮ ਫਰੇਮ ਦੇ ਅਕੋਰਡਿੰਗਲੀ ਅਸੀਂ ਐਨਾਲਿਸਿਸ ਕਰ ਰਹੇ ਹਾਂ ਕਿ ਜਦੋਂ ਇਹ ਐਕਸੀਡੈਂਟ ਹੋਇਆ ਤਾਂ 3:08 ਮਿੰਟ ਦੇ ਉੱਤੇ ਸਰਦਾਰ ਫੌਜਾ ਸਿੰਘ ਇੱਥੇ ਮੌਕੇ ਤੇ ਜਿਹੜਾ ਹੈਗਾ ਆ ਜਾਂਦੇ ਆ।
ਜੀ। ਹਾਂ, ਇੱਕ CCTV ਤੇ 7 ਦੀ ਉਹਨਾਂ ਦੀ ਘਰ ਦੀ ਹੈ।
ਤਾਂ 3:08 ਦੇ ਅਸੀਂ ਜਿਹੜਾ ਹੈਗਾ ਟਾਈਮ ਫਰੇਮ ਦੇਖਿਆ। ਮੈਂ ਖੁਦ ਇਹਦਾ ਮੌਕੇ ਦਾ ਜਾਇਜ਼ਾ ਲੈਣ ਆਇਆ ਸੀ ਕਿ ਥੋੜ੍ਹਾ ਜਿਹਾ ਤੇ ਟੀਮਸ ਨੂੰ ਦੇਖਣ ਵਾਸਤੇ ਕਿ ਕੀ ਹੈਗਾ।
ਠੀਕ ਹੈ ਹਾਂਜੀ।
ਤਾਂ ਮੁਲਾਜ਼ਾ ਮੌਕਾ ਕੀਤਾ ਤਾਂ 3:08 ਮਿੰਟ ਤੇ ਉਹ ਇੱਥੇ ਆ ਜਾਂਦੇ ਆ, ਤਾਂ ਉਸ ਟਾਈਮ ਦੇ ਜਿਹੜਾ ਹੈਗਾ ਐਕਸੀਡੈਂਟ ਹੋਇਆ। ਤਾਂ ਉਹ ਇਸ ਰੂਟ ਦੇ ਪਿੱਛੋਂ ਜਿਹੜੀਆਂ ਹੈਗੀਆਂ ਨੇ ਪਿਛਲੇ ਸਿਟੀਜ਼ ਦੀਆਂ ਵੀ ਜਿਹੜੀਆਂ CCTV analysis ਕਰਦੇ ਆ ਤੇ ਅੱਗੇ ਵੀ ਜਿਹੜੇ ਕੈਮਰਾ ਜਿੱਥੇ ਜਿੱਥੇ ਵੀ ਸਾਨੂੰ ਮਿਲ ਰਹੇ, ਟੀਮਾਂ ਲਾਈਆਂ ਹੋਈਆਂ ਟੀਮਸ ਤੇ, ਉਹ ਫਿਰ ਐਨਾਲਿਸਿਸ ਕਰਾਂਗੇ।
ਬਿਲਕੁਲ ਠੀਕ ਹੈ। ਟੀਮ ਰਾਤ ਨੂੰ ਵੀ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਸੀ, ਰਾਤ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਕਿਉਂਕਿ ਇੱਕ ਨਾ ਲੋਕਾਂ ਦੀ ਇਹ ਗੱਲ ਆਖਦੇ ਪਏ ਨੇ ਕਿ ਫੌਜਾ ਸਿੰਘ ਨੂੰ ਬਿਮਾਰੀ ਤਾਂ ਹਰਾਣੀ ਪਈ, ਸੜਕ ਹਾਦਸੇ ਦੇ ਵਿੱਚ ਜ਼ਰੂਰ ਉਹ ਚਲੇ ਗਏ ਨੇ। ਉਮੀਦ ਕਰੋ ਤੱਕ ਦੀ ਜਿਹੜੇ ਕਿ ਮੁਲਜ਼ਮ ਜਿਹੜਾ ਕਿ ਫੜ ਲਿੱਤਾ ਜਾਏਗਾ।
ਦੇਖੋ, ਸਾਡੀ ਸਾਰੀਆਂ ਜਿਹੜੀਆਂ ਮੁਸ਼ਤੈਦੀ ਨਾਲ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ। ਬਾਕੀ ਜਿਹੜਾ ਹੈਗਾ ਕਿ ਇਹ ਮੇਨ ਰੋਡ ਹੈਗਾ, ਇਹਦੇ ਉੱਤੇ ਟ੍ਰੈਫਿਕ ਜਿਹੜੀ ਹੈਗੀ ਆਵਾਜਾਈ ਕਾਫੀ ਹੈਗੀ ਆ ਐਂਡ ਪੈਦਲ ਅਗਰ ਕੋਈ ਇਸ ਤਰੀਕੇ ਨਾਲ ਆਪਾਂ ਸੜਕ ਦੇ ਉੱਤੇ ਆਉਂਦੇ ਹਾਂ ਤਾਂ ਉਹਦਾ ਜਿਹੜਾ ਹੈਗਾ ਤੁਸੀਂ ਕ੍ਰਾਸ ਨਹੀਂ ਕਰ ਸਕਦੇ, ਰਿਸਕ ਜਿਹੜਾ ਹੈਗਾ ਤਾਂ ਉਹ ਥੋੜ੍ਹਾ ਜਿਹਾ ਇਸ ਕਰਕੇ ਇਹ ਜਿਹੜਾ ਹੈਗਾ ਪੈਦਲ ਇੱਥੇ ਤੁਰਨਾ ਜਿਹੜਾ ਰਿਸਕ ਹੁੰਦਾ।
ਜੀ ਬਿਲਕੁਲ ਕ੍ਰਾਸ ਨਹੀਂ ਕਰ ਸਕਦੇ, ਰਿਸਕੀ ਜਿਹੜਾ ਹੋਵੇਗਾ। ਠੀਕ ਹੈ, ਧੰਨਵਾਦ। ਐਸਐਸਪੀ ਹਰਵਿੰਦਰ ਸਿੰਘ ਵਿਰਕ ਇਸ ਵਕਤ ਮੌਕੇ ਤੇ ਪਹੁੰਚੇ ਹੋਏ ਨੇ ਆਪਣੀ ਟੀਮ ਦੇ ਨਾਲ। ਪੁਲਿਸ ਜਿਹੜੀ ਹੈ ਕਿ ਉਹ ਰਾਤ ਦੀ ਹੀ ਜਿਹੜੀ ਹੈ ਕਿ ਸਾਰੇ ਇਸ ਕ੍ਰਾਈਮ ਸੀਨ ਦੀ ਗੱਲ ਹੋਵੇ, ਚਾਹੇ ਆਲੇ ਦੁਆਲੇ ਦੇ CCTV ਹੋਣ, ਹਰੇਕ ਦੀ ਜਿਹੜੀ ਹੈ ਕਿ ਉਹ ਮੌਕੇ ਤੇ ਤਫਤੀਸ਼ ਕਰਦੀ ਪਈ ਹੈ। ਇਹ ਉਹ ਥਾਂ ਹੈ, ਇਹ ਉਹ ਜੋ ਤੁਸੀਂ ਦਾਗ ਵੇਖ ਪਾ ਰਹੇ ਹੋ, ਅਸਲ ਦੇ ਵਿੱਚ ਇਹ ਫੌਜਾ ਸਿੰਘ ਹੋਰਾਂ ਦੇ ਖੂਨ ਦੇ ਦਾਗ ਨੇ।
ਇੱਥੇ ਹਿੱਟ ਉਹ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਸਾਹਮਣੇ ਕੁਲਦੀਪ ਵੈਸ਼ਨੋ ਢਾਬਾ, ਉਹਨਾਂ ਦੇ ਮੁੰਡੇ ਦੇ ਨਾਮ ਦੇ ਉੱਤੇ ਢਾਬਾ, ਸਭ ਤੋਂ ਵੱਡਾ ਮੁੰਡਾ ਉਹਨਾਂ ਦਾ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ, ਉਹਦੇ ਨਾਮ ਦੇ ਉੱਤੇ ਢਾਬਾ। 4 ਤੋਂ 5 ਦਿਨ ਬਾਅਦ ਜਿਹੜਾ ਕਿ ਅਕਸਰ ਉਹ ਜਿਹੜੇ ਨੇ ਕਿ ਆਪਣੇ ਮੁੰਡੇ ਦੇ ਢਾਬੇ ਉੱਤੇ ਜਾਂਦੇ ਸੀ, ਦਾਲ ਫੁਲਕਾ ਛਕਦੇ ਸੀਗੇ ਤੇ ਚਾਹ ਜਿਹੜੀ ਜ਼ਰੂਰ ਉੱਥੇ ਪੀਂਦੇ ਸੀ। ਹੋ ਸਕਦਾ ਕੱਲ ਵੀ ਜਿਹੜਾ ਹੈ ਕਿ ਉਸੇ ਢਾਬੇ ਤੇ ਜਾਣ ਵਾਸਤੇ ਸੜਕ ਪਾਰ ਕਰਦੇ ਹੋਣ, ਪਰ ਮੰਦਭਾਗਾ ਜਿਹੜਾ ਹੈ ਕਿ ਉਹ ਹਾਦਸਾ ਹੋਇਆ ਤੇ ਉਹਨਾਂ ਦੀ ਜਿਹੜੀ ਹੈ ਕਿ ਜੀਵਨ ਲੀਲਾ ਸਮਾਪਤ ਹੋ ਗਈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.